ਆਪਣਾ ਮੂਲ ਪਛਾਣ। ਇੱਕ ਵਾਰ ਇੱਕ ਅਧਿਆਪਕ ਨੇ ਵਿਦਿਆਰਥੀਆਂ ਨੂੰ ਸਵਾਲ ਪੁੱਛਿਆ ਕਿ ਅੱਗ ਦੀ ਲਾਟ ਹਮੇਸ਼ਾ ਉੱਪਰ ਵੱਲ ਕਿਉਂ ਜਾਂਦੀ ਹੈ ਅਤੇ ਪਾਣੀ ਹਮੇਸ਼ਾ ਨਿਵਾਣ ਵੱਲ ਕਿਉਂ ਵਹਿੰਦਾ ਹੈ? ਵਿਦਿਆਰਥੀਆਂ ਨੇ ਆਪਣੇ-ਆਪਣੇ ਤਰੀਕੇ ਨਾਲ ਇਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਕੁਝ ਵਿਦਿਆਰਥੀਆਂ ਨੇ ਇਸ ਦੀ ਵਿਗਿਆਨਕ ਵਿਆਖਿਆ ਕੀਤੀ। ਅਧਿਆਪਕ ਹੱਸ ਪਏ ਤੇ ਬੋਲੇ, "ਨਹੀਂ, ਇਹ ਗੱਲ ਨਹੀਂ ਹੈ।" ਵਿਦਿਆਰਥੀਆਂ ਦੇ ਪੁੱਛਣ 'ਤੇ ਉਹਨਾਂ ਆਪਣੇ ਅੰਦਾਜ਼ ਵਿੱਚ ਜਵਾਬ ਦਿੱਤਾ, "ਅਸਲ ਵਿੱਚ ਅੱਗ ਦਾ ਸਰੋਤ ਸੂਰਜ ਹੈ। ਸਾਰੀ ਅੱਗ ਦਾ ਕਾਰਨ ਸਿਰਫ ਤੇ ਸਿਰਫ ਸੂਰਜ ਹੈ। ਇਸ ਲਈ ਉਹ ਆਪਣੇ ਮੂਲ ਯਾਨੀ ਸਰੋਤ ਵੱਲ ਜਾਂਦੀ ਹੈ। ਪਾਣੀ ਦਾ ਸਰੋਤ ਯਾਨੀ ਮੂਲ ਸਮੁੰਦਰ ਹੈ। ਇਸ ਲਈ ਪਾਣੀ ਵੀ ਆਪਣੇ ਮੂਲ ਵੱਲ ਦੌੜਦਾ ਹੈ।" ਉਹਨਾਂ ਹੋਰ ਅੱਗੇ ਕਿਹਾ, "ਕਣਕ ਨੂੰ ਪੁਰਾਣੇ ਲੋਕ ਤੂੜੀ ਦੇ ਕੁੱਪ ਵਿੱਚ ਰੱਖਦੇ ਸਨ, ਜਿੱਥੇ ਉਹ ਕਦੇ ਖਰਾਬ ਨਹੀਂ ਹੁੰਦੀ ਸੀ, ਕਿਉਂਕਿ ਤੂੜੀ ਉਸ ਦਾ ਮੂਲ ਹੈ। ਗੰਨੇ ਦੇ ਰਸ ਨੂੰ ਸੁਰੱਖਿਅਤ ਰੱਖਣ ਲਈ ਇਸ ਵਿੱਚ ਛੋਟਾ ਜਿਹਾ ਗੰਨੇ ਦਾ ਟੋਟਾ ਸੁੱਟ ਦਿੱਤਾ ਜਾਂਦਾ ਹੈ। ਰਸ ਕਦੇ ਖਰਾਬ ਨਹੀਂ ਹੁੰਦਾ। ਕਾਰਨ ਫਿਰ ਉਹੀ ਕਿ ਰਸ ਗੰਨੇ ਵਿੱਚੋਂ ਆਉਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਕੋਈ ਵੀ ਵਸਤੂ ਆਪਣੇ ਮੂਲ ਜਾਂ ਸਰੋਤ ਵੱਲ ਭੱਜਦੀ ਹੈ, ਮੂਲ ਨਾਲ ਮਿਲ ਕੇ ਸੁਰੱਖਿਅਤ ਰਹਿੰਦੀ ਹੈ। ਤੇ ਫਿਰ ਅਸੀਂ ਆਪਣੇ ਮੂਲ ਵੱਲ ਕਿਉਂ ਨਹੀਂ ਜਾਂਦੇ? ਵਾਹਿਗੁਰੂ ਜੀ ਸਾਡਾ ਮੂਲ ਹਨ। ਅਸੀਂ ਸਿਰਫ ਉਹਨਾਂ ਨਾਲ ਜੁੜ ਕੇ ਹੀ ਸੁਰੱਖਿਅਤ ਰਹਿ ਸਕਦੇ ਹਾਂ। ਮੂਲ ਨਾਲ ਜੁੜ ਕੇ ਸੁੱਖ ਹੀ ਸੁੱਖ ਹਨ ਤੇ ਟੁੱਟ ਕੇ ਦੁੱਖ ਹੀ ਦੁੱਖ ਹਨ। ਜਿਹੜਾ ਇਨਸਾਨ ਆਪਣੇ ਮੂਲ ਨੂੰ ਪਛਾਣ ਲੈਂਦਾ ਹੈ ਤੇ ਮਨ ਦੀ ਸ਼ਕਤੀ ਦੀ ਥਾਹ ਪਾ ਲੈਂਦਾ ਹੈ, ਉਹ ਪਰਮ ਮਨੁੱਖ ਬਣ ਜਾਂਦਾ ਹੈ। ਸਾਡਾ ਸਾਰਾ ਇਤਿਹਾਸ ਸ਼ਹਾਦਤਾਂ ਦਾ ਸਿਖਰ ਹੈ। ਸਾਹਿਬਜ਼ਾਦਿਆਂ ਨੂੰ ਨਾ ਤਾਂ ਕੋਈ ਦੁਨਿਆਵੀ ਲੋਭ ਲਾਲਚ ਤੇ ਨਾ ਹੀ ਕੋਈ ਡਰ ਡੁਲਾ ਸਕਿਆ। ਮੌਤ ਦਾ ਖੌਫ ਦ੍ਰਿੜਤਾ ਤੋਂ ਹਿਲਾ ਨਹੀਂ ਸਕਿਆ। ਇਸੇ ਤਰ੍ਹਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ ਵਰਗਿਆਂ ਨੇ ਉਬਲਦੇ ਦੇਗਿਆਂ, ਆਰੀਆਂ, ਰੰਬੀਆਂ ਰਾਹੀਂ ਜਿਹੜਾ ਇਤਿਹਾਸ ਸਿਰਜਿਆ, ਮਾਵਾਂ ਨੇ ਬੱਚਿਆਂ ਦੇ ਟੋਟੇ-ਟੋਟੇ ਕਰਵਾ ਕੇ ਵੀ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਇਸ ਤੋਂ ਵੱਡਾ ਚਮਤਕਾਰ ਦੁਨੀਆ ਵਿੱਚ ਨਾ ਅੱਜ ਤੱਕ ਹੋਇਆ ਹੈ ਤੇ ਨਾ ਹੀ ਹੋ ਸਕੇਗਾ। ਇਹ ਚਮਤਕਾਰ ਦੀ ਸ਼ਕਤੀ ਇਹਨਾਂ ਮਹਾਨ ਆਤਮਾਵਾਂ ਵੱਲੋਂ ਆਪਣੇ ਮੂਲ ਨਾਲ ਜੁੜੇ ਰਹਿਣ ਦੀ ਸ਼ਕਤੀ ਸੀ।
ਜਿਹੜਾ ਬੀਜ ਜਿਸ ਧਰਤੀ ਤੇ ਉੱਗਣਾ ਹੁੰਦਾ ਹੈ, ਉਹ ਉੱਥੇ ਹੀ ਹਰਾ ਹੁੰਦਾ ਹੈ। ਇਸੇ ਤਰ੍ਹਾਂ ਮੂਲ ਨਾਲੋਂ ਟੁੱਟਿਆ ਮਨੁੱਖ ਕਦੇ ਵੀ ਸੰਤੁਸ਼ਟ, ਖੁਸ਼, ਸੇਵਾ ਭਾਵਨਾ ਵਾਲਾ ਅਤੇ ਪਰ ਉਪਕਾਰੀ ਨਹੀਂ ਹੋ ਸਕਦਾ। ਮੂਲ ਨਾਲੋਂ ਟੁੱਟ ਕੇ ਸਿਰਫ ਭਟਕਣਾ ਹੀ ਭਟਕਣਾ ਪੱਲੇ ਰਹਿ ਜਾਂਦੀ ਹੈ। ਇਸ ਨੂੰ ਹੋਰ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ, ਜਿਵੇਂ ਕੋਈ ਮਨੁੱਖ ਕਿਸੇ ਫਲ ਵਾਲੇ ਦਰੱਖਤ ਦੇ ਫਲਾਂ ਦੀ ਟਹਿਣੀਆਂ, ਪੱਤਿਆਂ ਦੀ ਸੰਭਾਲ ਤਾਂ ਕਰੇ, ਪਰ ਜੜ੍ਹਾਂ ਦੀ ਫਿਕਰ ਨਾ ਕਰੇ, ਜੜ੍ਹਾਂ ਦੀ ਸੰਭਾਲ ਦਾ ਕੋਈ ਉਪਰਾਲਾ ਨਾ ਕਰੇ, ਤਾਂ ਫਲ, ਟਾਹਣੀਆਂ ਅਤੇ ਪੱਤੇ ਵੀ ਬਹੁਤ ਚਿਰ ਨਹੀਂ ਰਹਿਣਗੇ, ਕਿਉਂਕਿ ਫਲਾਂ, ਪੱਤਿਆਂ, ਟਾਹਣੀਆਂ ਦੀ ਹੋਂਦ ਜੜ੍ਹਾਂ ਕਰਕੇ ਹੀ ਹੈ। ਜੇ ਜੜ੍ਹ ਨਹੀਂ ਤਾਂ ਬਾਕੀ ਹੋਰ ਕੁਝ ਵੀ ਨਹੀਂ। ਜੇ ਜੜ੍ਹ ਨਾਲ ਜੁੜੇ ਹੋਈਏ ਤੇ ਜੜ੍ਹਾਂ ਦੀ ਸੰਭਾਲ ਕੀਤੀ ਜਾਏ ਤਾਂ ਬਾਕੀ ਸਾਰਾ ਕੁਝ ਆਪਣੇ ਆਪ ਹੀ ਆ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਦੁਨੀਆਂ ਦੇ ਪਦਾਰਥ, ਧਨ, ਦੌਲਤ, ਜ਼ਮੀਨਾਂ, ਜਾਇਦਾਦਾਂ, ਰੁਤਬੇ, ਕੋਠੀਆਂ, ਕਾਰਾਂ, ਇਹ ਸਭ ਫਲਾਂ ਦੀ ਤਰ੍ਹਾਂ ਹਨ। ਅੱਜ ਅਸੀਂ ਇਹਨਾਂ ਫਲਾਂ ਦੀ ਸੰਭਾਲ ਤਾਂ ਕਰ ਰਹੇ ਹਾਂ, ਦੁਨਿਆਵੀ ਸੁੱਖਾਂ ਦੀ ਪਰਵਾਹ ਤਾਂ ਕਰਦੇ ਹਾਂ, ਪਰ ਪਰਮਾਤਮਾ ਰੂਪੀ ਮੂਲ ਤੋਂ, ਜੜ੍ਹਾਂ ਤੋਂ ਟੁੱਟਣ ਕਰਕੇ ਇਹ ਪਦਾਰਥ ਸਾਡੇ ਜੀਵਨ ਵਿੱਚ ਖੁਸ਼ੀ ਦਾ ਕਾਰਨ ਨਹੀਂ ਬਣ ਰਹੇ, ਸਗੋਂ ਦੁੱਖ ਹੀ ਪੈਦਾ ਕਰ ਰਹੇ ਹਨ। ਖੁਸ਼ੀ ਤੇ ਸ਼ਾਂਤੀ ਦਾ ਸੋਮਾ ਅਕਾਲ ਪੁਰਖ ਜੀ ਹਨ। ਦੁਨਿਆਵੀ ਸੁੱਖਾਂ ਦੇ ਸਾਧਨ ਹੋਣ ਦੇ ਬਾਵਜੂਦ ਵਾਹਿਗੁਰੂ ਜੀ ਨਾਲ ਸਾਂਝ ਪਾਉਣ ਤੋਂ ਬਿਨਾਂ ਇਹ ਜੀਵਨ ਵਿੱਚ ਨਹੀਂ ਆ ਸਕਦੀ। ਸਾਰੀਆਂ ਚੰਗਿਆਈਆਂ, ਨੇਕੀਆਂ, ਬਰਕਤਾਂ, ਗੁਣਾਂ ਦਾ ਮੂਲ ਵਾਹਿਗੁਰੂ ਜੀ ਹੀ ਹਨ। ਇਸੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਸਾਹਿਬਾਨ ਨੇ ਫਰਮਾਨ ਕੀਤਾ ਹੈ, ਮਨ ਤੂੰ ਜੋਤਿ ਸਰੂਪ ਹੈ, ਆਪਣਾ ਮੂਲ ਪਛਾਨ। ਜਿਹੜੇ ਪੱਤੇ ਟਹਿਣੀਆਂ ਨਾਲ ਜੁੜੇ ਰਹਿੰਦੇ ਹਨ, ਹਵਾਵਾਂ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀਆਂ। ਟੁੱਟੇ ਪੱਤਿਆਂ ਦਾ ਤਾਂ ਕੋਈ ਟਿਕਾਣਾ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜੇ ਇਨਸਾਨ ਆਪਣੇ ਮੂਲ ਪਰਮਾਤਮਾ ਨਾਲ ਜੁੜੇ ਰਹਿੰਦੇ ਹਨ, ਜੀਵਨ ਦੇ ਵਿਰੋਧੀ ਹਾਲਾਤ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਉਹ ਹਮੇਸ਼ਾ ਟਿਕਾਅ ਵਿੱਚ ਰਹਿੰਦੇ ਹਨ, ਹਰ ਹਾਲਾਤ ਵਿੱਚ ਆਨੰਦਮਈ ਜੀਵਨ ਜਿਉਂਦੇ ਹਨ, ਕਿਉਂਕਿ ਪਰਮਾਤਮਾ ਆਨੰਦ ਸਰੂਪ ਹੈ।
ਪੁਰਾਣੇ ਸਮਿਆਂ ਵਿੱਚ ਕਣਕ ਦੇ ਦਾਣੇ ਪੀਸਣ ਲਈ ਹੱਥ ਨਾਲ ਚਲਾਉਣ ਵਾਲੀਆਂ ਚੱਕੀਆਂ ਵਰਤੀਆਂ ਜਾਂਦੀਆਂ ਸਨ। ਜਿਹੜੇ ਦਾਣੇ ਚੱਕੀ ਦੇ ਧੁਰੇ ਨਾਲ ਜੁੜੇ ਰਹਿੰਦੇ ਸਨ, ਉਹ ਪਿਸਣ ਤੋਂ ਬਚ ਜਾਂਦੇ ਸਨ। ਬਿਲਕੁਲ ਇਸੇ ਤਰ੍ਹਾਂ ਜਿਹੜੇ ਮਨੁੱਖ ਆਪਣੇ ਮੂਲ ਅਕਾਲ ਪੁਰਖ ਜੀ ਨਾਲ ਜੁੜੇ ਰਹਿੰਦੇ ਹਨ, ਜੀਵਨ ਵਿੱਚ ਆਉਣ ਵਾਲੇ ਦੁੱਖ, ਤਕਲੀਫ, ਮੁਸੀਬਤਾਂ, ਰੁਕਾਵਟਾਂ ਵੀ ਉਹਨਾਂ ਨੂੰ ਦੁਖੀ ਨਹੀਂ ਕਰ ਸਕਦੀਆਂ। ਉਹ ਹਮੇਸ਼ਾ ਵਿਕਾਸ ਵਿੱਚ ਰਹਿੰਦੇ ਹਨ, ਖੇੜੇ ਵਿੱਚ ਰਹਿੰਦੇ ਹਨ। ਆਓ ਆਪਣੇ ਮੂਲ ਦੀ ਪਛਾਣ ਕਰੀਏ ਤੇ ਇਸ ਨਾਲ ਜੁੜਨ ਦਾ ਉਪਰਾਲਾ ਕਰੀਏ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।